I hope guys ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਨੂਰਾਂ, ਕਾਲੀ ਤੇ ਅਮਰੀ ਨੂੰ ਫੇਰ ਤੋਂ ਮਿਲਾਉਂਦੇ ਆ। ਪਹਿਲਾਂ ਆਪਾਂ ਇਹਨਾਂ ਨੂੰ ਪੱਠੇ ਪਾਵਾਂਗੇ, ਫਿਰ ਨਵਾਵਾਂਗੇ। ਆ ਹੀ ਜਾਂਦੀ ਆਪਣੀ ਕਾਲੀ। ਆਪਣੇ ਚੈਨਲ ਅੰਮ੍ਰਿਤਪਾਲ ਗਿੱਲ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਮੈਂਟ ਤਾਂ ਜ਼ਰੂਰ ਕਰੋ। ਪਾਣੀ ਪੀ ਲੈ, ਪੀ ਲੈ, ਪੀ ਲੈ। ਹੋ ਰਹੀ ਆਪਣੀ ਕਾਲੀ। ਕਾਲੀ ਆਇਆ, ਪੀ ਲੈ ਪਾਣੀ। ਆ ਆਇਆ ਕਾਲੀ, ਪੀ ਲੈ, ਪੀ ਲੈ। ਅਮਰੀ, ਆ ਰਹੀ ਆਪਣੀ ਅਮਰੀ। ਅਮਰੀ, ਓ ਨੂਰ, ਨੂਰਾ ਏ, ਨੂਰਾ ਏ। ਆ ਰਹੀ ਸਾਡੀ ਅਮਰੀ। ਇਹਨੂੰ ਤੂੜੀ ਪਾਤੀ, ਤੂੜੀ ਛਾਣ ਕੇ ਪਾਈ ਦੀ ਆ। ਅੰਦਰੋਂ ਜਿਉਂ ਚੱਕ ਕੇ ਲਿਆਉਂਦੇ ਆ। ਖਾ ਲਾ, ਖਾ ਲਾ, ਕੋਈ ਨਾ। ਆਪਣੇ ਚੈਨਲ ਅੰਮ੍ਰਿਤਪਾਲ ਗਿੱਲ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਤਾਂ ਜ਼ਰੂਰ ਕਰੋ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ ਤਾਂ ਜ਼ਰੂਰ ਕਰੋ। ਕਾਲੀ, ਏ ਕਾਲੀ। ਕੱਲ੍ਹ ਹਨੇਰੀ ਬਾਹਲੀ ਆ ਗਈ ਸੀਗੀ, ਆ ਪੱਖਾ ਹੀ ਢੱਕਤਾ ਫਿਰ। ਜੇ ਅੱਜ ਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਤਾਂ ਕਮੈਂਟ ਕਰਕੇ ਦੱਸਿਓ।
ਕਿੰਨੇ ਮਿੰਟ ਦਾ?
ਤਿੰਨਾਂ ਦਾ।
ਹੂੰ।
ਤਿੰਨਾਂ ਦਾ। ਹੁਣ ਆਪਾਂ ਕਾਲੀ ਨੂੰ ਤੂੜੀ ਪਾਈ ਜਾਂਦੇ ਆ।
ਆ ਨੂਰ।
ਨੂਰੇ।
ਨੂਰੇ।
ਆ ਪਈ ਆਪਣੀ ਤੂੜੀ, ਤੂੜੀ ਛਾਣ ਕੇ ਪਾਈ ਦੀ ਆ। ਤੇ ਆ ਪਈ ਆਪਣੇ ਜਿਉਂ ਤੇ।
ਜੌਂ ਕਿੱਥੇ ਵਾ ਕੇ ਰੱਖੇ ਆ?
ਉਹ ਬਈ।
ਪਿਆਂਤੇ ਵੇ ਮਮਾ।
ਆਹ ਕਹਿੰਦਾ ਭਿਉਂਤੇ ਵੀ ਜਾਂ ਪੱਤੇ ਆ।
ਆਉਣੇ ਮੈਂ ਮੈਂ ਤੇਰਾ।
ਹਾਂ ਉਹ।
ਕੈਮਰੇ ਵੀ ਲੱਗੇ ਹੋਏ ਆ। ਅਮਰੀ।
ਆ ਜਾ। ਮੈਂ ਲੱਗੇ ਖਾਓ ਆ ਜੌਂ। ਆ ਆ ਤੇ ਆ ਤੇ ਲੈ।
ਉਹ ਹੁਣ ਖਾਈ ਜਾਂਦੇ ਆ ਪੱਠੇ, ਫਿਰ ਆਪਾਂ ਨਵਾਵਾਂਗੇ ਇਹਨਾਂ ਨੂੰ। ਆਪਣੇ ਚੈਨਲ ਅਮਰੀਪਾਲ ਗਿੱਲ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਤੇ ਕਮੈਂਟ ਕਰੋ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਪੱਠੇ ਖਾਈ ਜਾਂਦੇ ਆ। ਹੁਣ ਆਪਾਂ ਦਸਾਂ ਪੰਦਰਾਂ ਤੱਕ ਨਵਾ ਕੇ ਨਵਾਵਾਂਗੇ ਇਹਨਾਂ ਨੂੰ, ਫੇਰ ਮਿਲਦੇ ਆ।
ਜੋ ਤੇਲ ਲਾਇਆ ਬੜੇ ਬੜੇ ਪੈਰ ਗਏ। ਆ ਤੇਲ ਲਾਇਆ ਕੋਈ ਉੱਤੇ ਜੇ ਮੁੱਕ ਲੈ ਕੇ ਜਾਵਾਂ ਰਬੜ ਜੀ ਉਹ। ਹਾਂ।
ਅਮਰੀ, ਅਮਰੀ।
ਮੈਂ ਧਾਗੇ ਚਾੜ ਲਾ, ਆ ਪਾ ਲਿਆ ਚਾੜ ਲਾ। ਓਏ ਫੜ ਤੇ ਕੇ ਮਾਰ ਆਵਰ ਵਾਲਿਆ ਤੇ ਮਾਰੇ।
ਹੁਣ ਅਮਰੀ ਨੂੰ ਨਹਾਉਣ ਲੱਗ ਗਏ।
ਆ ਉਰੀ ਨਾ ਹੁੰਦੀ ਆ, ਉਰੀ ਆ, ਉਰੀ ਨਾ ਹੁੰਦੀ ਆ ਉਰੀ।
ਪਰੇ ਹੋ ਜਾ।
ਅਰੇ ਕਰ ਲੈ ਕਿੱਥੇ ਜਾਂਦੇ ਆ।
ਅਸੀਂ ਹੁਣ ਨੂਰ ਦੇ ਖੜਕਦਾ ਮਾਰਨ ਲੱਗ ਗਏ।
ਨੂਰ ਨੂੰ ਨਹਾਉਣ ਲੱਗੇ ਆ ਬਾਈ ਜੀ। ਨੂਰ ਸਾਡਾ ਬਹੁਤ ਸਿਆਣਾ ਹੈ। ਪਰੀਏ ਵੱਧ ਵੱਧ ਮੱਝਾਂ ਦੇ।
ਅਮਰੀ,
ਪਿਆ ਨਾ ਉਹਰੇ ਕਰ ਮਾਰ ਤੈਨੂੰ ਸਾਰਾ ਕੁਝ ਝੋੜਾ ਤੈਨੂੰ ਮੁੜ ਕੇ ਵੇਖ ਤੇਰਾ।
ਉਰੇ ਪਰੇ ਪੈ ਮਾਰ ਦੇ। ਅਗਰ ਪਲਾਉਡ ਕੀ ਬਾਕੀ ਹੈ ਨਾ, ਅਗਰ ਪਲਾਉਡ ਕੀ ਬਾਕੀ ਇਹ ਬਹੁਤ ਹੈ।
ਹੁਣ ਨੂਰ ਦੇ ਖੜਕਦਾ ਮਾਰ ਕੇ ਪਾਣੀ ਪਾਉਣ ਲੱਗਿਆ, ਇੱਥੇ ਵਧੀਆ ਬਣ ਜੂਗਾ।
ਬਾਤ ਕੀ ਕਰ
ਅਮਰੀ ਨੂੰ ਆਪਾਂ ਨਵਾਤਾ ਹੁਣ। ਅਮਰੀ,
ਮਾਰਦੇ ਪੜ ਤੇ ਟਕਾ ਕੇ। ਅਮਰੀ ਤੂੰ ਮਾਰਦੀ ਐ।
ਅਮਰੀ ਦਾ ਪੱਠੇ ਖਾਈ ਜਾਂਦੀ ਆ।
ਅੱਜ ਮੈਂ ਲਿਆਊਗਾ ਦਵਾਈ ਇਹਦੇ ਵਾਸਤੇ ਹੀ ਯਾਰ।
ਇੱਧਰ ਨੂੰ ਆ ਜਾ। ਆ ਨੰਗਾਈ ਮਾੜਿਆ ਵਸੇਰੀ ਤੋਂ, ਵਸੇਰੀ ਤੋਂ ਲੰਘਾ ਦੇ ਉਹਨੂੰ।
ਹਾਂ ਕਿਵੇਂ?
ਉਹ ਵਸੇਰੀ ਤੋਂ ਲੰਘਾ ਦੇ ਇਹਨੂੰ।
ਅੱਛਾ, ਇੱਧਰ ਓਏ, ਚੱਲ ਚੱਲ ਚੱਲ। ਕੀ ਗੱਲ ਹੈ?
ਇਹ ਆ ਨੂਰਾ ਨੂਰ
ਗੱਲ ਤੇ ਬਾਦਾ ਪੱਟ ਮਾਰ ਦੇ।
ਆ ਰਿਹਾ ਆਪਣਾ ਨੂਰ। ਨੂਰ,
ਉਧਰ ਲੰਘ ਗਿਆ ਗਾਂ ਤੇ
ਤੂੰ ਰਹਿਣ ਦੇ ਲੱਤ।
ਇਹਨੂੰ ਹੁਣੇ ਕੀ ਜਾਣਾ ਮੂੰਹ ਤੇ ਮਾਰਨ ਨੂੰ ਹਜੇ ਵੀ ਭੈਣ ਦੇ ਯਾਰ ਕੁੜੀ ਕੇ ਨਵਾਈ ਨਹੀਂ ਦੇਣਾ। ਚੱਟੇ ਮੁੱਕਣੇ ਦੇਣ ਲੱਗ ਗਏ, ਬਾਕੀ ਤੇਰਾ ਮਹਾਰਾਜ ਦਾ ਕੇ ਹਾਰ ਤੇ ਆਪਣਾ ਅੱਜ ਮੂੰਹ ਤੇ ਬੈਠ ਗਏ ਪਤਾ ਲੈ
ਨੰਗਾਇਂਦਾ ਵੀ
ਨਹੀਂ, ਉਹ ਤਾਂ
ਅਮਰੀ ਨੂੰ ਆਪਾਂ ਨਵਾ ਚੁੱਕੇ ਆ, ਹੁਣ ਆਪਾਂ ਕਾਲੀ ਨੂੰ ਵੀ ਨਵਾਤਾ, ਹੁਣ ਨੂਰ ਦੀ ਆ।
ਬਾਕੀ ਮੈਂ ਲਾਈਟ ਲਵਾ ਕੇ ਪੈਸੇ ਬਾ ਕੱਲ ਨੂੰ ਦੇ ਦਿਓ। ਕੱਲ ਤੇ ਕਰਾਂਗੇ। ਅੱਧੇ ਕੱਟ ਕੇ ਦੋ।
ਆ ਵੇਖੋ ਜੀ ਨੂਰਾ ਸਾਡਾ।
ਅੱਜ ਮੈਂ ਪੰਜ ਲੱਖ ਪੰਜ ਲੱਖ ਦੇ ਦਿਓ ਅੱਜ।
ਨੂਰ, ਨੂਰਾ,
ਪੰਜ ਲੱਖ ਮੇਰਾ ਬਾ ਗਾਂ ਗਿਆ ਜਾਣ
ਦੇਣੇ ਆ ਉਹਨੂੰ ਪਤਾ ਦੇਣੇ ਨਹੀਂ।
ਆਹੋ, ਆਪਾਂ ਜਾਣ ਕੇ ਗਿਆ, ਆਪਾਂ ਜਾਣ ਕੇ ਦੇਣੇ।
ਨੂਰਾ।
ਨੂਰਾ ਸਾਡਾ ਜੀ ਨਵਾ।
ਰਹੇ ਆ ਆਪਣੇ ਨੂਰੇ ਨੂੰ ਨਵਾ ਰਹੇ ਆ ਨੂਰੇ ਨੂੰ।
ਨੂਰਾ ਨੂਰਾ ਬਹੁਤ ਚਿੱਟਾ ਹੋ ਗਿਆ, ਬਹੁਤ ਰੰਗ ਬਣ ਗਿਆ ਨੂਰੇ ਦਾ।
ਆ ਜਿਹੜਾ ਇਹਦੇ ਦਾਗ ਜੇ ਆ, ਦੱਸਿਓ ਕਮੈਂਟ ਕਰਕੇ, ਮਿਟ ਜਾਣਗੇ ਤੇ ਨਹੀਂ ਮਿਟਦੇ।
ਇਹ ਕਮੈਂਟ ਕਰਕੇ ਦੱਸੋ ਜੀ, ਸਾਨੂੰ ਬਹੁਤ ਫਿਕਰ ਹੈ ਇਹਦਾ ਵੀ ਇਹ ਮਿਟ ਜਾਣਗੇ ਜਾਂ ਨਹੀਂ ਮਿਟਦੇ।
ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਕਮੈਂਟ ਕਰਕੇ ਦੱਸੋ ਲਾਜ਼ਮੀ। ਵੀ ਅਸੀਂ ਤਾਂ ਦਿਲ ਜਿਹਾ ਹੱਡੀ ਬੈਠੇ ਆ ਵੀ ਲਹਿਣੇ ਨਹੀਂਗੇ, ਤੇ ਕਈ ਕਹਿੰਦੇ ਲਹਿਣਗੇ, ਸਾਨੂੰ ਜੀ ਸਮਝ ਨਹੀਂ ਆ ਰਹੀ। ਜਿਹੜੇ ਘੋੜੀਆਂ ਰੱਖਦੇ ਆ ਸਾਨੂੰ ਦੱਸੋ ਵੀ ਇਹ ਲਹਿ ਜਾਣਗੇ। ਤੇ ਬਾਕੀ ਇਹਨੂੰ ਕਿ ਥੋੜੇ ਜਿਹੇ ਛੋਲੇ ਜਿਹੇ ਪਾ ਲਿਆ ਕਰਕੇ ਇੰਨੇ ਕੁ ਮੁੱਠੀ 'ਚ ਮੁੱਠੀ 'ਚ ਛੋਲਿਆਂ ਲੈਟਰੀਨਾਂ ਲੱਗ ਜਾਂਦੀਆਂ ਜੇ ਮੁੱਠੀ 'ਚ ਛੋਲੇ ਪਾਉਣੇ ਆ। ਇਹਦਾ ਜੀ ਕੀ ਕਰੀਏ? ਚਾਲੀ ਥੋੜੇ ਦੁੱਧ ਤਾਂ ਬਹੁਤ ਆ ਵੈਸੇ, ਦੁੱਧ ਤਾਂ ਆਊ ਦਸ ਕਿੱਲੋ, ਦਸ ਦਸ ਕਿੱਲੋ ਆ, ਮਰੀ ਜਾਂਦਾ ਅੱਕਾਂ ਵਾਲਾ।
ਆਪਣੇ ਚੈਨਲ ਅਮਰਦੀਪ ਗਿੱਲ ਤੇ ਵੱਧ ਤੋਂ ਵੱਧ ਸਬਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰਿਓ।
ਨੂਰ, ਓ ਨੂਰ, ਨੂਰ ਇੱਧਰ ਆ।
ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਵਲੌਗ।
ਹਾਂ,
ਧੰਨਵਾਦ। ਹੁਣ ਸਾਡਾ ਪਾਪਾ ਨਹਾਉਣ ਲੱਗੇ ਆ। ਹੁਣ ਦੇਖਿਆ ਚਿੱਟੀ ਚਿੱਟੀ ਬਣਦੀ।
ਇਹਦਾ ਕੱਟ ਦਿੱਤਾ ਇਹਨੂੰ ਇਹਦਾ ਵੀ ਬਣਾ ਦਈਏ।
ਲੱਤ ਨਾ ਮਾਰ
ਲੱਤ ਨਾ ਮਾਰੇ।
ਨੂਰ, ਇੱਧਰ ਆ।
ਪਰੇ ਨਹੀਂ, ਪਰੇ ਨਹੀਂ।
ਕੱਲ ਨੂੰ ਸਰਫ ਪਾ ਕੇ ਨਾ, ਸ਼ੈਂਪੂ ਪਾ ਕੇ
ਫਿਰ ਵਧੀਆ ਬਣ ਜੂਗਾ ਨਾ।
ਹੋਰ।
ਆ ਕਿਵੇਂ ਵਾਲ ਜਿਹੇ ਹੱਥ ਖੜੇ।
ਚਲੋ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਧੰਨਵਾਦ।